ਉੱਤਰੀ ਭਾਰਤ ਵਿੱਚ ਠੰਡ ਦਾ ਜ਼ੋਰ ਲਗਾਤਾਰ ਵੱਧਦਾ ਜਾ ਰਿਹਾ ਔਰ ਇਸ ਦੇ ਨਾਲ ਨਾਲ ਸੰਘਣੀ ਧੁੰਦ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਸੰਘਣੀ ਧੁੰਦ ਨੇ ਆਮ ਜਨਜੀਵਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ, ਜਿੱਥੇ ਸੜਕੀ ਆਵਾਜਾਈ ਦੀ ਰਫ਼ਤਾਰ ਬਿਲਕੁਲ ਸੁਸਤ ਹੋ ਚੁੱਕੀ ਹੈ। ਲੋਕ ਦਿਨ ਵੇਲੇ ਵੀ ਆਪਣੀ ਗੱਡੀਆਂ ਦੀਆਂ ਲਾਈਟਾਂ ਜਗਾ ਕੇ ਮੱਠੀ ਰਫ਼ਤਾਰ ਤੇ ਚੱਲਣ ਦੇ ਲਈ ਮਜਬੂਰ ਨੇ। ਉੱਥੇ ਸੰਘਣੀ ਧੁੰਦ ਨੇ ਰੇਲ ਆਵਾਜਾਈ ਅਤੇ ਹਵਾਈ ਉਡਾਨਾਂ ਤੇ ਵੀ ਬੜਾ ਵੱਡਾ ਅਸਰ ਪਾਇਆ ਹੈ, ਜਿੱਥੇ ਇੱਕ ਦਰਜਨ ਤੋਂ ਵੱਧ ਰੇਲ ਗੱਡੀਆਂ ਰੱਦ ਕੀਤੀਆਂ ਜਾ ਚੁੱਕੀਆਂ ਨੇ। 2 ਦਰਜਨ ਦੇ ਕਰੀਬ ਰੇਲ ਗੱਡੀਆਂ 2 ਤੋਂ ਲੈ ਕੇ 8-8, 10-10 ਘੰਟੇ ਪਛੜ ਕੇ ਆ ਜਾ ਰਹੀਆਂ ਨੇ। ਉੱਥੇ ਫਲਾਈਟਸ ਵੀ ਬਹੁਤ ਡਿਲੇ ਨੇ। ਅੰਮ੍ਰਿਤਸਰ ਦੇ ਰਾਜਸਥਾਨ ਸਥਿਤ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੇ ਵੱਖ-ਵੱਖ ਦੇਸ਼ਾਂ ਨੂੰ ਆਉਣ ਜਾਣ ਵਾਲੀਆਂ ਉਡਾਨਾਂ 2 ਤੋਂ ਲੈ ਕੇ 8-8, 10-10 ਘੰਟੇ ਤੱਕ ਲੇਟ ਜਾ ਰਹੀਆਂ ਨੇ ਔਰ ਇਹਨਾਂ ਚੋਂ ਅੱਧੀ ਦਰਜਨ ਤੋਂ ਵੱਧ ਫਲਾਈਟ ਜਿਹੜੀਆਂ ਰੱਦ ਵੀ ਕਰ ਦਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੀਆਂ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਵੇਲੇ ਆਪਣੀ ਉਡਾਨਾਂ ਦਾ ਇੰਤਜ਼ਾਰ ਕਰਨ ਦੇ ਲਈ ਮਜਬੂਰ ਨੇ। ਉਹ ਲੋਕ ਜੋ ਆਪਣੇ ਰਿਸ਼ਤੇਦਾਰਾਂ ਨੂੰ ਰਿਸੀਵ ਕਰਨ ਦੇ ਲਈ ਆਏ ਨੇ ਜਾਂ ਫਿਰ ਉਹ ਲੋਕ ਜੋ ਆਪਣੇ ਰਿਸ਼ਤੇਦਾਰਾਂ ਨੂੰ ਸੀ ਆਫ ਕਰਨ ਦੇ ਲਈ, ਯਾਨੀ ਕਿ ਛੱਡਣ ਦੇ ਲਈ ਆਏ ਨੇ। ਵੱਡੀ ਗਿਣਤੀ ਵਿੱਚ ਲੋਕ ਇੱਥੇ ਮੌਜੂਦ ਨੇ ਔਰ ਲਗਾਤਾਰ ਜੋ ਸੂਚਨਾ ਬੋਰਡ ਨੇ ਉਹਨਾਂ ਤੇ ਨਜ਼ਰਾਂ ਜਮਾ ਕੇ ਰੱਖੀਆਂ ਹੋਈਆਂ ਨੇ। ਹਾਲਾਂਕਿ ਜੋ ਸਾਨੂੰ ਜਾਣਕਾਰੀ ਮਿਲੀ ਹੈ, 1 ਵਜੇ ਤੋਂ ਬਾਅਦ ਜੋ ਹੈ ਉਹ ਫਲਾਈਟ ਸ਼ਡਿਊਲ ਜਿਹੜਾ ਨਾਰਮਲ ਹੋ ਸਕਦਾ ਹੈ, ਪਰ ਬੀਤੇ ਸ਼ਾਮ ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਸੰਘਣੀ ਧੁੰਦ ਦੀ ਅੰਮ੍ਰਿਤਸਰ ਸਮੇਤ 5 ਜ਼ਿਲ੍ਹਿਆਂ 'ਚ ਔਰ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ। ਲੋਕਾਂ ਨੂੰ ਚੌਕਸੀ ਵਰਤਣ ਦੀ ਅਪੀਲ ਵੀ ਕੀਤੀ ਗਈ ਸੀ, ਪਰ ਇਸ ਧੁੰਦ ਦਾ ਅਸਰ ਜਿਹੜਾ ਹੈ ਸਾਫ਼ ਤੌਰ ਤੇ ਉਡਾਨਾਂ ਤੇ ਵੀ ਦੇਖਣ ਨੂੰ ਮਿਲ ਰਿਹਾ, ਜਿਸ ਦੇ ਚੱਲਦਿਆਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਆਏ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਕਿਉਂਕਿ ਕੜਾਕੇ ਦੀ ਠੰਡ ਹੈ, ਸੰਘਣੀ ਧੁੰਦ ਹੈ, ਇੱਥੇ ਪਹੁੰਚਣਾ ਵੀ ਬੇਹੱਦ ਮੁਸ਼ਕਲ ਹੈ ਔਰ ਉਸ ਤੋਂ ਬਾਅਦ ਇੰਨੀ ਠੰਡ 'ਚ ਲੰਬਾ ਸਮਾਂ ਇੰਤਜ਼ਾਰ ਕਰਨਾ ਪੈ ਰਿਹਾ ਹੈ, ਜੋ ਪਰੇਸ਼ਾਨੀ ਦਾ ਸਬਬ ਬਣ ਰਿਹਾ ਹੈ। ਤੋਂ ਕੋਸ਼ਿਸ਼ ਕਰਾਂਗੇ ਕੁਝ ਲੋਕਾਂ ਨਾਲ ਗੱਲਬਾਤ ਵੀ ਕਰ ਸਕੀਏ। ਕਿੱਥੇ ਜਾਣ ਲਈ ਆਏ ਜੀ?
ਬੇਟਾ ਸੀ ਮੇਰਾ ਜੀ।
ਅੱਛਾ ਜੀ।
ਇੰਦਰਜੀਤ ਸਿੰਘ, ਉਹਨਾਂ ਨੇ ਦੁਬਈ ਜਾਣਾ ਸੀਗਾ।
ਅੱਛਾ ਜੀ।
ਪਹਿਲਾਂ 8:40 ਦੀ ਫਲਾਈਟ ਸੀਗੀ, ਫਿਰ ਦੇਰੀ ਨਾਲ ਉਹਨਾਂ ਨੇ 12 ਵਜੇ ਦੀ ਕੀਤੀ, ਹੁਣ 4 ਵਜੇ ਦੀ ਹੈ।
ਯਾਨੀ 8 ਘੰਟੇ ਤੋਂ ਜ਼ਿਆਦਾ ਲੇਟ ਹੋ ਗਏ।
8 ਘੰਟੇ ਦੇ ਲੇਟ, ਹਾਂਜੀ ਹਾਂਜੀ। ਜੇ ਔਖਾ ਹੀ ਹੈ ਜੀ।
ਤੇ ਠੰਡ 'ਚ ਐਂ ਪੈਣਾ ਪੈ ਰਿਹਾ ਫਿਰ ਇੱਥੇ।
ਜੇ ਪਹਿਲਾਂ ਦੱਸਿਆ ਹੁੰਦਾ, ਅਸੀਂ ਸਵੇਰੇ ਅਰਲੀ ਚੱਲ ਪੈਂਦੇ ਸੀ, ਸ਼ਾਮੀ ਆਏ, ਦਰਬਾਰ ਸਾਹਿਬ ਰਹੇ ਆ ਕੇ, ਵੀ ਸਵੇਰੇ ਟਾਈਮ ਤੇ ਜਾਵਾਂਗੇ, ਪਰ ਖੱਜਲ ਖੁਆਰੀ ਜੀ ਬਣੀ ਹੋਈ ਆ ਹੁਣ।
ਆਉਣਾ ਵੀ ਧੁੰਦ ਕਰਕੇ ਮੁਸ਼ਕਲ ਹੀ ਹੈ।
ਆਹ ਬਿਲਕੁਲ ਬਿਲਕੁਲ ਖਤਰਾ ਹੀ ਹੈ ਜੀ, ਖਤਰੇ ਨਾਲ ਹੀ ਹੈ ਸਾਰਾ ਕੁਝ, ਔਖਾ ਹੀ ਹੈ।
ਹੁਣ ਇੱਥੇ ਵੀ ਠੰਡ 'ਚ ਬਹਿਣਾ ਪੈ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਔਰ ਚਾਹ ਦਾ ਕੱਪ ਜਿਹੜਾ ਘਰੇ ਉਹੀ ਪੀ ਲੈਂਦੇ ਆ ਤਾਂ 120 ਦਾ ਮਿਲਦਾ।
ਅਸੀਂ ਰੁੜਕੀ ਤੋਂ ਆਏ ਆ।
ਰੁੜਕੀ ਤੋਂ ਕੌਣ ਆ ਰਿਹਾ ਤੁਹਾਡਾ?
ਮੇਰਾ ਲੜਕਾ ਆ ਰਿਹਾ।
ਕਿੱਥੋਂ?
ਲੰਡਨ ਤੋਂ।
ਲੰਡਨ ਤੋਂ। ਅੱਛਾ, ਫਲਾਈਟ ਲੇਟ ਹੈ?
ਇੱਕ ਪੋਤਾ ਪੋਤੀ।
ਅੱਛਾ ਜੀ।
ਆਏ ਇੱਥੇ ਏਅਰਪੋਰਟ ਵਾਲੇ ਨਾ ਤਾਂ ਕੁਛ ਇੱਥੇ ਤਾਂ ਕਲੀਅਰ ਲਿਖਿਆ ਆ ਰਿਹਾ ਕੀ ਹੈ, ਨਾ ਕੋਈ ਦੱਸ ਰਹੇ ਆ। ਉਹ ਤਾਂ ਕਹਿ ਰਹੇ ਅਰਾਈਵਲ ਹੈ ਆ 9:30 ਤੇ, 10 ਵਜੇ ਫਲਾਈਟ ਅਰਾਈਵ ਕਰਨੀ ਸੀਗੀ।
ਸਵੇਰੇ 10 ਵਜੇ ਆਣੀ ਸੀ।
10 ਵਜੇ ਹੋਣੀ ਸੀਗੀ। ਇੱਥੇ ਲਿਖਿਆ ਆ ਰਿਹਾ ਵੀ 9:30 ਤੇ ਫਲਾਈਟ ਅਰਾਈਵ ਹੋ ਗਈ ਆ।
ਪਰ ਵਾਪਸ ਚਲੀ ਗਈ ਕਿਤੇ, ਲੈਂਡ ਨਹੀਂ ਕਰ
ਪਰ ਬਾਅਦ ਚ ਤਾਂ ਹੁਣ ਸਾਰੇ ਲੋਕ ਪਰੇਸ਼ਾਨ ਹੋ ਗਏ ਆ, ਪਤਾ ਹੁਣ ਡਿਪਾਰਚਰ ਡਿਬੀਟ ਲਿਖਤਾ, ਡਿਬੀਟ ਹੋ ਗਈ ਆ।
ਡਾਈਵਰਟ ਹੋ ਗਈ, ਜੈਪੁਰ ਚਲੀ ਗਈ।
ਡਾਈਵਰਟ ਹੋ ਗਈ ਆ।
ਜੈਪੁਰ ਚਲੀ ਗਈ ਹੈ।
ਜੈਪੁਰ ਚਲੇ ਗਈ ਆ। ਹੁਣ ਉੱਥੇ ਨਾ ਕੋਈ ਟੈਲੀਫੋਨ ਲੱਗਦਾ ਕਿਸੇ ਨਾਲ।
ਪਰੇਸ਼ਾਨੀ ਹੋ ਜਾਂਦੀ।
ਸਭ ਪਰੇਸ਼ਾਨੀ ਹੋ ਰਹੀ ਆ।
ਉਹ ਇੰਨੀ ਧੁੰਦ 'ਚ ਪਹੁੰਚਣਾ ਵੀ ਬੜਾ ਔਖਾ
ਬੜਾ ਔਖਾ, ਡਿਫੀਕਲਟ ਹੈ। ਜਦੋਂ ਟੈਕਸੀ ਵਾਲੇ ਵੀ, ਉਹਨੇ ਵੀ ਰੇਟ ਜ਼ਿਆਦਾ ਵਧਣਾ ਹੋਰ।
ਹਾਂ, ਬਿਲਕੁਲ।
ਹਾਂਜੀ, ਇਹ ਬਿਗ ਪ੍ਰੋਬਲਮ ਆ।
ਚਲੋ, ਠੀਕ ਹੈ ਭਾਈ, thank you.
ਇੰਨੀ ਧੁੰਦ ਜੇ ਉੱਤਰ ਜਾਣੀ ਚਾਹੀਦੀ, ਇੰਨੀ ਖਾਸ ਹੈ ਨਹੀਂ ਧੁੰਦ, ਕਿਉਂਕਿ ਬਾਕੀ ਫਲਾਈਟਾਂ ਉਤਰਦੀਆਂ, ਉਹਨਾਂ ਨੂੰ ਵੀ ਉਤਾਰ ਦੇਣਾ ਚਾਹੀਦਾ ਸੀਗਾ।
ਉਹ 9:30 ਲੈਂਡ, ਉਦੋਂ ਧੁੰਦ ਜ਼ਿਆਦਾ ਹੋਣੀ ਹੈ ਨਾ, ਉਦੋਂ ਤਾਂ ਨਹੀਂ ਲੈਂਡ।
9:46 ਤੇ ਤਕਰੀਬਨ ਆਈ ਸੀ ਇੱਥੇ ਕਹਿੰਦੇ, ਉੱਥੋਂ 9:46 ਲਿਖਿਆ।
ਜੈਪੁਰ ਲੈਂਡ ਕਰਨੀ ਪਈ ਹੈ ਹੁਣ।
ਆ ਜੈਪੁਰ ਲੈਂਡ ਹੋ ਗਈ ਆ ਵੀ ਉਧਰੋਂ।
ਫਿਰ ਉਹ ਮੌਸਮ ਠੀਕ ਹੋਊ ਫੇਰ ਇੱਥੇ।
ਫੇਰ ਇੱਧਰ ਵਾਪਸ ਆਉਣਗੇ।
2:30 ਵਜੇ ਤੱਕ ਆਊਗੀ।
ਹਾਂ, ਦੇਖੋ ਸਾਰਾ ਦਿਨ ਹੀ ਖਰਾਬ ਹੋ ਜਾਂਦਾ ਸਵੇਰ ਦੇ।
ਠੰਡ ਖੜਨਾ ਹੀ ਔਖਾ ਹੈ, ਮੁਸ਼ਕਲ ਹੈ ਬੜੀ।
ਠੰਡ ਚੌਕਾ, ਸਵੇਰ ਦੇ 7 ਵਜੇ ਤੁਰੇ ਹੋਏ ਆ ਘਰੋਂ। ਹੋਰ ਬਹੁਤ ਮੋਰ ਨਹੀਂ, ਵਿਜ਼ਨ ਵਾਲੇ ਇਹਨਾਂ ਨੂੰ ਅੰਦਰ ਉਹਦੇ ਸਿਸਟਮ ਲਗਾਉਣੇ ਚਾਹੀਦੇ ਆ, ਜਿਹੜਾ ਕਿ ਜਹਾਜ਼ ਦੇ ਵਿੱਚ ਐਦਾਂ ਹੀ ਧੁੰਦ ਦੇ ਵਿੱਚ, ਵਿਜ਼ਨ ਦੇ ਵਿੱਚ, ਜੋ ਬਾਕੀ ਕੰਟਰੀਆਂ ਦੇ ਵਿੱਚ ਇਦੋਂ ਵੀ ਜ਼ਿਆਦਾ ਧੁੰਦ ਪੈਂਦੀ ਆ, ਬਰਫ਼ ਪੈਂਦੀ ਆ, ਉੱਥੇ ਫਲਾਈਟਾਂ ਮਤਲਬ ਅਰਾਈਵ ਹੁੰਦੀਆਂ ਆ, ਡਿਪਾਰਚਰ ਹੁੰਦੀਆਂ, ਸਾਰਾ ਕੁਝ ਹੁੰਦਾ।
ਮੌਸਮ ਕਿਸੇ ਦੇ ਹੱਥ ਵੱਸ ਵੀ ਨਹੀਂ ਹੈ, ਕੁਦਰਤੀ ਹੈ।
ਲੇਕਿਨ ਸਾਡੇ ਆਦਮੀਆਂ ਨੂੰ ਇਹ ਚਾਹੀਦਾ ਆ ਕਿ ਵੀ ਕਰਨਾ ਚਾਹੀਦਾ ਕਿ ਉਹਦੇ ਵਿੱਚ ਐਸੇ ਵਿਜ਼ਨ ਫਿੱਟ ਕਰਨ ਜਿਹਦੀ ਵਜ੍ਹਾ ਨਾਲ ਧੁੰਦ ਵਿੱਚ ਵੀ, ਬੱਦਲਾਂ ਵਿੱਚ ਵੀ ਸਭ ਦਿਖਾਈ ਦੇ। ਹਾਂਜੀ।
ਅਮਰੀਕ ਸਿੰਘ ਚਾਨਾ ਮੇਰਾ ਨਾਂ ਹੈ। ਮੈਂ ਪਿੰਡ ਟਿੱਬੇ ਤੋਂ ਆਇਆ, ਸੁਲਤਾਨਪੁਰ ਲੋਧੀ ਦੇ ਲਾਗੇ ਸਾਡਾ ਪਿੰਡ ਹੈ।
ਅੱਛਾ ਜੀ, ਕੌਣ ਆ ਰਿਹਾ ਤੁਹਾਡਾ ਜੀ?
ਹਾਂਜੀ, ਸਾਡੇ ਰਿਸ਼ਤੇਦਾਰ ਤੋਂ ਆ ਰਹੇ ਸੀਗੇ ਜੀ, ਤੇ ਮਿਲਾਨ ਤੋਂ, ਜਿੱਦਾਂ ਪਿੱਛੋਂ ਕੈਨੇਡਾ ਤੋਂ ਆ ਰਹੇ ਆ, ਉਹਨਾਂ ਵਾਇਆ ਮਿਲਾਨ ਹੋ ਕੇ ਆਉਣਾ ਸੀਗਾ।
ਕਿੱਥੋਂ? ਅੱਛਾ ਜੀ।
ਉਹ ਫਲਾਈਟ ਬਹੁਤ ਜ਼ਿਆਦਾ ਲੇਟ ਹੈ ਜੀ।
ਫਲਾਈਟ ਲੇਟ ਹੈ ਜੀ? ਕਿੰਨੀ ਜੀ?
ਸਵੇਰੇ 5:15 ਲੱਗਣੀ ਸੀਗੀ, ਹੁਣ 11:40 ਤੇ ਲੱਗੀ ਹੈ ਜੀ।
5.5 ਘੰਟੇ ਲੇਟ।
5.5, 6 ਘੰਟੇ ਲੇਟ ਹੈ ਜੀ। ਹਾਂਜੀ,
ਠੰਡ ਵੀ ਬਹੁਤ ਹੈ, ਧੁੰਦ ਵੀ ਜ਼ਿਆਦਾ, ਪਰੇਸ਼ਾਨੀ ਹੋ ਜਾਂਦੀ ਹੈ।
ਬਹੁਤ ਜ਼ਿਆਦਾ, ਬਹੁਤ ਪਰੇਸ਼ਾਨੀ ਹੈ ਜੀ। ਅਸੀਂ ਮਤਲਬ ਕਹਿ ਲਓ ਸਵਖਤੇ ਤੇ ਤੁਰੇ ਪਏ ਸੀਗੇ ਤੇ ਖੈਰ ਮੈਂ ਆਨਲਾਈਨ ਚੈੱਕ ਕਰ ਲਿਆ ਸੀਗਾ, ਫਿਰ ਵੀ ਸਾਨੂੰ ਅਸੀਂ 2-3 ਘੰਟੇ ਪਹਿਲਾਂ ਆ ਗਏ ਹਾਂ ਵੀ ਦੁਬਾਰਾ ਫਿਰ ਦੁਬਾਰਾ ਲੇਟ ਹੋਈ ਉਹ।
ਹੁਣ ਵਾਪਸੀ ਦੀ ਵੀ ਉਨੀ ਟੈਨਸ਼ਨ ਹੈ, ਫਿਰ ਧੁੰਦ ਹੈ ਰਾਹ 'ਚ।
ਹਾਂ, ਹੁਣ ਦੁਬਾਰਾ ਫਿਰ ਧੁੰਦ ਜ਼ਿਆਦਾ ਪੈ ਜਾਣੀ ਹੈ ਜੀ। ਹੁਣ ਸ਼ਾਮ ਦਾ ਟਾਈਮ, ਜਿੱਦਾਂ ਕੱਲ੍ਹ ਵੀ ਬਹੁਤ ਜ਼ਿਆਦਾ ਧੁੰਦ ਪੈ ਗਈ ਸੀ ਤੇ ਅੱਜ ਵੀ ਇਹ ਧੁੰਦ ਤੇ ਚਲੋ ਸੂਰਜ ਤੇ ਨਿਕਲਿਆ ਹੀ ਨਹੀਂ ਹੈਗਾ, ਅੱਜ ਧੁੰਦ ਫਿਰ ਜ਼ਿਆਦਾ ਪੈ ਜਾਣੀ ਹੈ।
ਹਾਂਜੀ,
ਹਾਂਜੀ, ਬੜਾ ਔਖਾ ਜੀ, ਬਹੁਤ ਮੁਸ਼ਕਲ ਆ।
ਇੱਥੇ ਵੀ ਠੰਡ 'ਚ ਬਹਿਣਾ ਔਖਾ ਹੀ ਹੈ ਨਾ ਜੀ ਇੱਥੇ।
ਦੇਖੋ ਕਿਤੇ ਕੋਈ ਕੁਰਸੀਆਂ ਨਹੀਂ ਲਾਈਆਂ, ਕੋਈ ਕੁਛ ਨਹੀਂ ਹੈਗਾ, ਕੋਈ ਮਤਲਬ ਬੈਠਣ ਵਾਸਤੇ ਕੋਈ ਜਗ੍ਹਾ ਹੈ ਨਹੀਂ ਗੀ ਤੇ ਠੰਡ ਦੇ ਵਿੱਚ ਸਾਰੇ ਲੋਕ ਇੱਦਾਂ ਹੀ ਖੜੇ ਆ, ਹਨਾ। ਹਾਂਜੀ, ਕੋਈ ਇੰਤਜ਼ਾਮ ਕੋਈ ਖਾਸ ਵਧੀਆ ਨਹੀਂ ਹੈਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਗੁਰਜੀਤ ਸਿੰਘ।
ਕਿੱਥੇ ਜਾਣਾ ਜੀ?
ਦੁਬਈ।
ਦੁਬਈ।
ਹਾਂਜੀ।
ਕਿੰਨੇ ਵਜੇ ਫਲਾਈਟ ਸੀ ਤੁਹਾਡੀ?
8:45।
ਤੇ ਹੁਣ?
ਹੁਣ ਦੋ ਡਿਲੇ ਹੋਈ ਜਾਂਦੇ, 2 ਵਜੇ ਜਾਣੀ।
ਕਾਫੀ ਪਰੇਸ਼ਾਨੀ ਹੋ ਰਹੀ, ਧੁੰਦ 'ਚ ਠੰਡ 'ਚ ਬਹਿਣਾ ਪੈ ਰਿਹਾ।
ਹਾਂਜੀ, ਬੈਠੇ, ਹੁਣ ਕੀ ਕਰ ਸਕਦੇ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਮੈਂ ਦੁਬਈ ਜਾ ਰਿਹਾ ਸੀ ਤੇ 8:40 ਦੀ ਫਲਾਈਟ ਸੀ ਮੇਰੀ, ਪਰ ਹੁਣ ਉਹਨਾਂ ਡਿਲੇ ਕਰਕੇ ਜਾਣੀ ਕਿ 4 ਵਜੇ ਦੀ ਕਰਤੀ ਆ ਤੇ ਧੁੰਦ 'ਚ ਬੈਠੇ ਬੜੀ ਪਰੇਸ਼ਾਨੀ ਹੋ ਰਹੀ ਹੈ ਤੇ ਕੋਈ ਵੀ ਜਾਣੀ ਕਿ ਜੇ ਸਲਾਹ ਨਹੀਂ, ਕੋਈ ਵੀ ਹੱਥ ਨਹੀਂ ਫੜ ਰਿਹਾ।
ਅਪਡੇਟ ਕੋਈ ਨਹੀਂ ਹੈ ਨਾ?
ਹਾਂਜੀ।
ਤੋ ਬਿਲਕੁਲ ਇਹ ਤਸਵੀਰਾਂ ਨੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੀਆਂ, ਜਿੱਥੇ ਸੰਘਣੀ ਧੁੰਦ ਦੇ ਚਲਦਿਆਂ ਜੋ ਫਲਾਈਟਸ ਦੀ ਆਉਣ ਜਾਣ ਹੈ ਬਹੁਤ ਜ਼ਿਆਦਾ ਡਿਲੇ ਚੱਲ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਤੋ ਸਾਡੀ ਵੀ ਆਪਣੇ ਦਰਸ਼ਕਾਂ ਨੂੰ ਇਹੀ ਸਲਾਹ ਹੈ ਕਿ ਇਸ ਸੰਘਣੀ ਧੁੰਦ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਜਰਨੀ ਪਲਾਨ ਕਰੋ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਤੋਂ, ਪਰੇਸ਼ਾਨੀ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.